ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਰਬਜੀਤ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ ਆਪਾਂ ਤੁਹਾਨੂੰ ਇਸ ਘਰ ਦੇ ਵਿੱਚੋਂ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਪੂਰੀਆਂ ਟੌਪ ਦੀਆਂ, ਚੰਗੀਆਂ ਸ਼ਾਨਦਾਰ ਕੁਆਲਿਟੀ ਦੇ ਵਿੱਚ ਦੋ ਵਹਿੜਾਂ ਵੀਰ ਦੇ ਕੋਲੇ ਵਿਕਾਊ ਆ। ਠੀਕ ਆ ਜੀ, ਤੇ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਕ ਤਕਰੀਬਨ ਕੋਈ 16 17, 16 17 ਲੀਟਰ ਤੇ ਚੱਲਣ ਡਈ ਆ, ਮੂੰਹੋਂ ਦੰਦੀ ਚੌਗੀ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਇੱਕ ਵੱਛੀ ਤੁਹਾਨੂੰ ਦਿਖਾਵਾਂਗੇ, ਸੈਕਿੰਡ ਸੂਆ ਦੋਸਤੋ ਸੂਈ ਆ ਤੇ ਮੂੰਹੋਂ ਦੰਦੀ ਵੀ ਜਵਾਨ ਹੁੰਦੀ ਪਈ ਆ। ਠੀਕ ਆ ਜੀ, ਤੇ ਚੰਗੇ ਦੁੱਧ ਚੰਗੇ ਮਿਲਕ ਵਾਲੀ ਉਹ ਵੀ ਵਹਿੜ ਤੁਹਾਨੂੰ ਦਿਖਾ ਦਿਆਂਗੇ, HF breed ਦੇ ਵਿੱਚ ਆ। ਸੋ ਚੋਹਲਾ ਸਾਹਿਬ ਤੇ ਜਦੋਂ ਆਪਾਂ ਰਾਣੀਵਾਲਾ ਨੂੰ ਆਉਣੇ ਆ ਦੋਸਤੋ, ਰਸਤੇ ਵਿੱਚ ਸਰਬਜੀਤ ਸਿੰਘ ਹੋਣਾਂ ਦੇ ਘਰ ਨੇ, ਬਾਈਕਾਂ ਨੇ। ਠੀਕ ਆ ਜੀ, ਤੇ ਵਿਜ਼ਿਟ ਤੁਸੀਂ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਆਓ ਕਰਦੇ ਆ ਗੱਲਬਾਤ। ਸਰਬਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਸਰਬਜੀਤ ਸਿੰਘ, ਕੀ ਹਾਲ ਨੇ?
ਚੜ੍ਹਦੀ ਕਲਾ ਵੀਰ ਜੀ।
ਸਰਬਜੀਤ, ਦੋ ਵਹਿੜਾਂ ਅੱਜ ਆਪਣੇ ਕੋਲੇ ਵਿਕਾਊ ਆ ਵੀਰੇ?
ਹਾਂਜੀ, ਦੋ ਹੈ ਜੀ।
ਤੇ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ?
ਹਾਂਜੀ, ਦੋਵੇਂ ਸੱਜਰ ਹੀ ਆ ਜੀ ਦੋਵੇਂ।
ਆਹ ਪਰਲੀ HF breed ਦੇ ਵਿੱਚ ਵਹਿੜ ਵੀ ਚੰਗੀ ਖਾਸੀ ਰਹਿ ਜਾਂਦੀ ਹੈ।
ਬਹੁਤ ਵਧੀਆ ਸਾਫ ਸੁਥਰੀ ਵੈੜ ਹੈ।
ਚੰਗੇ ਦੁੱਧ ਰਿਕਾਰਡ ਵਾਲੀ ਆ।
ਹਾਂਜੀ।
ਠੀਕ ਹੈ ਭਰਾ। ਤੇ ਸਰਬਜੀਤ, ਆਹ ਵੱਛੀ ਜਿਵੇਂ ਆਪਣੇ ਕੋਲ ਪਲੂਣ ਪਹਿਲਾ ਸੂਆ ਸੂਈ ਆ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ।
ਮੂੰਹੋਂ ਦੰਦੀ ਤੁਸੀਂ ਦੱਸਿਆ ਸੀ।
ਮੂੰਹੋਂ ਦੰਦੀ ਚਾਰ ਆਏ।
ਠੀਕ ਆ ਜੀ।
ਹਾਂ।
ਹੋਰ ਕੰਮ ਕੀਤਾ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਚੱਲੀਏ।
ਠੀਕ ਹੈ ਭਰਾ। ਤੇ ਸਰਬਜੀਤ, ਸ਼ੁਰੂਆਤ ਆਪਾਂ ਸ਼ੁਰੂਆਤੀ ਟਾਈਮ ਦੇ ਵਿੱਚ ਪਹਿਲਾਂ ਆਪਾਂ ਵੱਛੀ ਇਹਦੇ ਤੋਂ ਸਟਾਰਟ ਕਰ ਲਵਾਂਗੇ।
ਹਾਂਜੀ।
ਇਹ ਵੱਛੀ ਚੰਗੀ ਆ, ਬਲੈਕ ਰੰਗ ਦੇ ਵਿੱਚ ਆ। ਤੇ ਦੋਸਤੋ, ਇੱਕ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਵਹਿੜ ਦਿਖਾਵਾਂਗੇ, ਕਿਸੇ ਭਰਾ ਨੇ, ਫਾਰਮਰ ਨੇ ਡੇਅਰੀ ਫਾਰਮ ਦੇ ਵਿੱਚ ਪਾਉਣੀ ਹੈ ਵਹਿੜ, ਚੰਗੇ ਦੁੱਧ ਕੋਈ 28 30, 28 30 ਲੀਟਰ ਤੋਂ ਪਲੱਸ ਚੱਲਣ ਵਾਲੀ ਆ। ਹੁਣ ਮੌਕੇ ਤੇ ਵੀ ਤਕਰੀਬਨ ਕੋਈ 28 30 ਲੀਟਰ ਨੂੰ ਟੱਚ ਹੋਣ ਡਿਆ, ਠੀਕ ਆ ਜੀ ਦੁੱਧ। ਉਹਦੇ ਬਾਰੇ ਆਪਾਂ ਦੂਜੇ ਨੰਬਰ ਤੇ ਗੱਲ ਕਰਾਂਗੇ। ਸੋ ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਵਹਿੜ ਤੋਂ ਕਰਦੇ ਆ। ਸਰਬਜੀਤ, ਇਹਦਾ ਸੂਆ ਦੱਸਿਆ ਤੁਸੀਂ ਪਲੂਣ ਪਹਿਲਣੀ ਹੈ ਵੱਛੀ?
ਹਾਂਜੀ, ਪਹਿਲਣ ਸੂਈ ਹੈ।
ਚੌਗੀ ਕਨਫਰਮ?
ਚੌਗੀ ਕਨਫਰਮ ਹੈ, ਦੋ ਦੋ ਕੰਨੀਆਂ ਖਲੋਤੀਆਂ ਜੀ ਦੋਵੇਂ।
ਲਓ ਵੀ, ਛੇਕ ਦੇ ਤੇ ਦੁੱਧ ਦੰਦ ਦੋਸਤੋ ਕੰਨੀ ਵਾਲੇ ਦੁੱਧ ਦੰਦ ਆ, ਠੀਕ ਆ ਜੀ, ਛੇਕ ਤੇ ਕੰਨੀਆਂ ਦੁੱਧ ਦੰਦ ਨੇ। ਸੋ ਪਲੂਣ ਪਹਿਲਾ ਸੂਆ ਵੱਛੀ ਸੂਈ ਆ। ਤੇ ਸਰਬਜੀਤ, ਇਹਨੂੰ ਸਮਾਂ ਕਿੰਨਾ ਹੋ ਗਿਆ ਅੱਜ?
ਇਹਨੂੰ ਸਮਾਂ ਅੱਜ ਰਾਜ ਵੀਰੇ ਕੋਈ 23 ਤਰੀਕ ਨੂੰ 8-9 ਦਿਨ ਮੰਨ ਕੇ ਲਓ ਵੀ ਹੋ ਹੀ ਗਏ ਆ।
23 ਜਨਵਰੀ ਦੇ ਲਾਗੇ ਸੂਈ ਆ।
ਹਾਂਜੀ, 22 23 ਨੂੰ ਸੂਈ ਸੀ।
22 23 ਨੂੰ।
ਹਾਂਜੀ।
ਤਾਂ ਹੁਣ ਤਕਰੀਬਨ ਅੱਜ 31 ਨੂੰ ਆਪਾਂ ਵੀਡੀਓ ਬਣਾ ਰਹੇ ਆ।
ਹਾਂਜੀ ਹਾਂਜੀ।
ਤੇ ਅੱਜ ਤਕਰੀਬਨ ਜ਼ਿਆਦਾ ਨਹੀਂ ਤੇ 8-7 ਦਿਨ ਉਹੀ ਹੋ ਗਏ ਹਨਾ।
8 ਲਾ ਲਓ, 9 ਲਾ ਲਓ ਇੱਥੇ ਕੋਲ।
ਹਾਂ, ਠੀਕ ਆ। ਇਹਦੇ ਮਗਰ ਬੱਚਾ?
ਹਾਂਜੀ। ਇਹਦੇ ਮਗਰ ਵੱਛੀ ਹੈ।
ਵੱਛੀ ਆ।
ਹਾਂਜੀ।
ਅੱਛਾ ਸਰਬਜੀਤ, ਹੁਣ ਜਿਹੜਾ ਭਾਂਡੇ 'ਚ ਬਾਲਟੀ 'ਚ ਦੁੱਧ ਕਿੰਨਾ ਪਾਉਣ ਡਈ ਹੈ?
ਇਸ ਆਪਾਂ 17 ਪਾਉਂਦੀ, ਚਲੋ ਆਪਾਂ 16 ਹੀ ਕਵਾਂਗੇ ਪੱਕਾ ਜਿਹੜਾ।
ਕਿਲੋ ਖੰਡ, ਅੱਧਾ ਕਿਲੋ ਖੰਡ ਘੱਟ ਹੀ ਦੱਸੀਏ ਹਨਾ।
ਹਾਂਜੀ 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 ਹਾਂਜੀ, 16 ਕਿਲੋ ਦੇ ਮਤਲਬ ਚੋਣ ਦੇ।
ਵੀ 16 ਕਿਲੋ ਬਿਲਕੁਲ ਐ ਨਾਪ ਤੋਲਮਾ ਜਿਹੜਾ ਦੁੱਧ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਭਰਾ। ਤੇ ਚਵਾਈ ਚਬੂਈ ਦੀ ਐ ਪਾਸ ਬਿਲਕੁਲ ਬੰਗਾ ਰੱਸੀ ਪਾ ਲੈਨੇ ਕੋਈ ਨਾਰਮਲੀ?
ਐ ਬਿਲਕੁਲ ਸਾਫ਼ ਹੈ। ਹਾਂਜੀ। ਹਾਂ, ਨਹੀਂ, ਮੈਂ ਤਾਂ ਨਹੀਂ ਪਾਉਂਦਾ, ਚਲੋ ਉਦਾਂ ਕਿਸੇ ਨੇ ਸੇਫਟੀ ਨੂੰ ਪਾਉਣਾ ਤੇ ਪਾ ਲੇ ਵੀਰ। ਵੈਸੇ ਆਂਦੀ ਕੋਈ ਨਹੀਂ, ਮੈਂ ਬਹੁਤ ਠੰਡੀ ਧੀਰੀ ਹੈ ਵਿਚਾਰੀ।
ਠੀਕ ਹੈ। ਲਓ ਵੀ ਹੈ ਦੋਸਤੋ, ਠੰਡੀ ਧੀਰੀ ਆ।
ਮਤਲਬ ਹਾਂ,
ਵੈਸੇ ਇੱਕ ਵਾਰੀ ਮੈਂ ਤੁਹਾਨੂੰ ਟਾਈਮ ਵੀ ਜ਼ਰੂਰ ਨੋਟ ਕਰਾ ਦਾਂ, ਤਕਰੀਬਨ ਕੋਈ 9:30 10 ਵਜੇ ਦਾ ਸਮਾਂ ਹੈ।
ਲੋ ਵੇਖ
ਸਰਬਜੀਤ, ਵੈਸੇ ਟਾਈਮ ਵੀ ਥੋੜਾ ਜਿਹਾ ਓਵਰ ਹੋ ਗਿਆ, ਉੱਪਰ ਹੋ ਗਿਆ।
ਆ ਟਾਈਮ ਉਹ ਉੱਤੋਂ ਹੋ ਗਿਆ ਥੋੜਾ ਜਿਹਾ।
ਤੇ ਕਿੰਨੇ ਕੁ ਵਜੇ ਚੁਆਈ ਕਰਦੇ ਸੀ ਸਮੇਂ ਤੇ ਸਮੇਂ?
ਉਦਾਂ ਤੇ ਆਪਾਂ ਮੈਂ ਇਕੱਲਾ ਹੀ ਹੁੰਨਾ ਵਾਂ, ਚਲੋ 8 ਤੋਂ 8 ਰਾਤ ਜਾਂ ਸਵੇਰੇ ਰਾਤ ਨੂੰ 7 ਵਜੇ ਚੋ ਲਈਦੀਆਂ, ਸਵੇਰੇ 8 ਵਜੇ ਚੋ ਲਈਦੀਆਂ।
ਹਾਂ ਹਾਂ, ਇਹ ਹੁਣ ਵੀ ਤਕਰੀਬਨ ਕੋਈ 2.5 2 2.5 3 ਘੰਟੇ ਉੱਪਰ ਜਾਣ ਡਏ ਆ, ਤਾਂ ਕਰਕੇ ਪਸ਼ੂ ਵੀ ਕਾਹਲੇ ਪਏ ਖੜੇ ਆ,
ਆ 2-2.5 ਘੰਟੇ ਉੱਤੇ ਹੋ ਗਿਆ। ਹਾਂਜੀ, ਕਾਹਲੇ ਪੈ ਗਏ। ਹਾਂਜੀ, ਇੱਕ ਵੱਛੀਆਂ ਉਧਰ ਅੰਦਰ ਆ ਨਾ, ਹਾਂ ਉਹਨਾਂ ਕਰਕੇ।
ਉਹਨਾਂ ਕਰਕੇ ਵੀ ਆ। ਲਓ ਵੀ ਭਰਾਵੋ, ਇਹ ਵੱਛੀ ਤੁਸੀਂ ਇੱਕ ਵਾਰੀ ਪਹਿਲਾਂ ਚੈੱਕ ਕਰ ਲਓ।
ਹਾਂ
ਮੂੰਹੋਂ ਦੰਦੀ ਚੌਗੀ, ਛੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਆ, ਕਨਫਰਮ ਆ, ਮੂੰਹ ਫੜ ਕੇ ਵੇਖ ਸਕਦੇ ਹੋ ਤੁਸੀਂ।
ਹਾਂਜੀ,
ਬੋਦੀ ਵਾਲੀ ਵੱਛੀ ਆ, ਰੰਗ ਰੁੰਗ ਤੁਸੀਂ ਵੇਖੋ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਮੇਰਾ ਵੀਰ ਕੋਈ ਮੰਨ ਲਈ ਲਵੀ ਵੱਛੀ ਆ।
ਬਾਕੀ ਹੈ ਬਿਲਕੁਲ ਠੰਡੀ ਧੀਰੀ ਰਾਜ ਵੀਰੇ, ਕੋਈ ਚੱਕਰ ਨਹੀਂ, ਇਹ ਨਹੀਂ ਵੀ ਐਵੇਂ ਛੱਤਾਂ ਮਾਰੀਓ, ਜਿੰਦਾ ਮਰਜ਼ੀ ਕੋਈ ਬੈਠਾ ਰਵੇ ਥੱਲੇ, ਕੋਈ ਚੱਕਰ ਹੀ ਨਹੀਂ।
ਆਹ ਲਓ ਜੀ, ਆ ਮੇਰਾ ਭਰਾ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਆਹ ਜਿਹੜੀਆਂ ਗੱਲਾਂ ਕਰਕੇ ਦੋਸਤੋ ਪਸ਼ੂ ਦਾ ਮੁੱਲ ਹੁੰਦਾ, ਤੇ ਬਾਕੀ ਦੁੱਧ ਕਰਮ ਵਾਲੀ ਥੱਲੇ 16 ਲੀਟਰ ਤੋਂ ਪਲੱਸ ਹੀ ਪਲੱਸ ਆ, ਤੇ ਪਰ ਹੁਣ 16 ਲੀਟਰ ਮੰਨ ਕੇ ਤੁਸੀਂ ਕੋਈ ਤਸੱਲੀ ਕਰਕੇ ਲੈ ਜਿਓ।
ਹਾਂਜੀ,
ਆਹ ਦੇਖੋ ਜੀ, ਠੀਕ ਆ ਜੀ। ਸੋ ਇਹ ਨਹੀਂ ਹੈਗਾ ਦੋਸਤੋ ਵੱਛੀ ਵੈੜ ਪਾਣਾ ਹੈਗਾ ਵੈ ਪੂਰਾ ਵਿੱਚ, ਕਿਉਂਕਿ ਬਹੁਤ ਖੂਬਸੂਰਤ ਵੱਛੀ ਆ, ਕੋਈ 16 ਲੀਟਰ ਤੋਂ ਪਲੱਸ ਪਲੱਸ ਇਸ ਵਕਤ ਚੱਲਣ ਡਈ ਆ, ਮਗਰ ਵੱਛੀ ਆ। ਸੋ ਬੱਚਾ ਵੀ ਨਾਲ ਦੀ ਨਾਲ ਤੁਸੀਂ ਦੇਖ ਲਵੋਗੇ, ਠੀਕ ਆ ਜੀ। ਵੈਸੇ ਹੁਣ ਇੱਥੇ ਬੱਚੇ ਥੋੜੇ ਜਿਹੇ ਅੰਦਰ ਸ਼ੈੱਡ ਦੇ ਵਿੱਚ ਬੰਨੇ ਆ ਸਰਬਜੀਤ ਸਿੰਘ ਹੋਣਾਂ ਨੇ। ਵਿਰਲਾ ਵੰਡਾ ਬਹੁਤ ਜ਼ਿਆਦਾ ਸਪੈਸ਼ਲ ਨੇ, ਚਾਰੇ ਥਣਾਂ ਦੀਆਂ ਵੰਡਾ ਵਿਰਲਾਂ ਦੀ ਗੱਲ ਕਰੀਏ ਤੇ ਬਹੁਤ ਵਧੀਆ ਵੇਖੋ। ਸੋ ਚੰਗੀ ਸਪੇਸ ਵੰਡ ਆ, ਕੋਈ ਜੇਕਰ ਆਪਾਂ ਗਿੱਠਾਂ ਮਾਰੀਏ ਤਾਂ ਗਿੱਠ ਵੱਜਦੀ ਆ ਸੱਜੀ ਤੇ ਖੱਬੀ ਬਹਿਣੀ ਦੀ, ਠੀਕ ਆ ਜੀ। ਤੇ 5-5 7-7 ਇੰਚ ਅਗਲੇ ਪਿਛਲੇ ਥਣਾਂ ਦਾ ਗੈਪ ਆ, ਤੇ 16 ਲੀਟਰ ਤੋਂ ਪਲੱਸ ਜਿਹੜੀ ਇਹ ਵੈੜ ਚੱਲਣ ਡਈ ਆ, ਤੇ ਬਹੁਤ ਖੂਬਸੂਰਤ ਆ, ਨਵਾਂ ਅੰਗ ਆ, ਠੀਕ ਆ ਜੀ। ਤੇ ਛਿੱਗੀ ਛੁੱਗੀ ਕਰਮਾਂ ਵਾਲੀ ਭੰਨ ਦੀ ਤੋੜ ਦੀ ਗਾਂਹ ਕਿਤੇ ਦੂਜੇ ਸੂਬੇ ਦੇ ਵੀ ਨੇੜੇ ਆ ਜਾਊਗੀ। ਤੇ ਸਰਬਜੀਤ, ਇੱਕ ਵਾਰੀ ਖੋਲ ਕੇ ਵੀਰ ਇਹਨੂੰ ਮਾੜਾ ਜਿਹਾ ਆਪਾਂ ਭੈਣ ਭਰਾਵਾਂ ਨੂੰ ਦਿਖਾ ਦੇ।
ਹਾਂਜੀ।
ਤੇ ਚਾਹਵਾਨ ਭਰਾ ਤੁਸੀਂ ਜ਼ਰੂਰ ਨਾਲ ਜੁੜ ਜਿਓ ਵੀਰ ਦੇ, ਠੀਕ ਆ ਜੀ। ਮਾਲ ਚੰਗਾ ਸਾਫ ਸੁਥਰਾ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦਾ। ਬਾਕੀ ਵੱਛੀ ਬੁੱਛੀ ਤੁਸੀਂ ਚੈੱਕ ਕਰੋ, ਕੱਦ ਕਾਠ ਦੇਖੋ ਜੀ, ਬਹੁਤ ਵਧੀਆ ਕੱਦ ਕਾਠ ਦੇ ਵਿੱਚ ਆ।
ਅਜੇ ਤਾਂ ਰਾਜ ਵੀਰੇ ਨੇ ਕਰ ਜਾਣਾ ਕੱਦ, ਜਵਾਨ ਹੋ ਜੂਗੀ,
ਕੱਦ ਵੀਰੇ ਸਰਬਜੀਤ ਜਵਾਨ ਹੁੰਦੇ ਤੱਕ ਕਰੂਗੇ ਅਜੇ ਗੇਠੂ ਚੌੜ।
ਕਰੂਗੀ ਅਜੇ। ਹਾਂਜੀ, ਅਜੇ ਤੇ ਕੱਦ ਚਲੋ ਹੁਣ ਵੀ ਬਹੁਤ ਕਰਮ ਵਾਲੀ ਦਾ ਪੂਰਾ ਫੁੱਲ ਆ, ਬਾਕੀ ਅਜੇ ਕਰ ਜੂਗੀ।
ਆਹ ਦੇਖੋ ਜੀ, ਹਾਂ ਲਓ ਜੀ ਭਰਾਵੋ, ਠੀਕ ਆ ਜੀ। ਬਿਲਕੁਲ ਫਿੱਟ ਹਵਾਨੇ ਚੱਡੇ ਦੀ ਆ, ਫਿੱਟ ਫਿਕਸ ਹਵਾਨਾ ਚੱਡਾ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ। ਸੋ ਬਹੁਤ ਸੋਹਣੀ ਵੰਡ ਵਿਰਲ, ਸੋ ਚੰਗਾ ਲੇਵਾ। ਹਾਂ ਸਰਬਜੀਤ, ਇੱਕ ਵਾਰੀ ਲੰਮਾ ਇਹਨੂੰ ਵੀਰੇ, ਇੱਕ ਦੋ ਵਾਰੀ ਲੰਮੇ ਗੇੜੇ ਤੋੜ ਕੇ ਕਢਾਓ ਵੀਰ, ਤੋੜ ਕੇ ਦਿਖਾ ਦਈਏ ਇੱਧਰ।
ਹਾਂਜੀ, ਹੈ ਆ ਜਾ।
ਜਿਵੇਂ ਬਚਪਨੇ ਦੇ ਵਿੱਚ ਜਵਾਕ ਸ਼ੈਤਾਨੀਆਂ ਕਰਦੇ ਨਾ ਸਰਬਜੀਤ, ਬਚਪਨੇ ਤੋਂ ਬਾਹਰ ਹੀ ਆਉਣ ਡਈ ਅਜੇ ਤੇ।
ਹਾਂਜੀ ਹਾਂਜੀ ਹਾਂਜੀ, ਅਜੇ ਤਾਂ ਚਲੋ
ਆ ਲਓ, ਹਾਂ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਬੜੀ ਖੂਬਸੂਰਤ ਕੁਆਲਿਟੀ ਆ, ਠੀਕ ਆ ਜੀ। ਸੋ ਚੰਗੀ ਵੱਛੀ ਆ, ਅੱਗੇ ਦੂਜੇ ਸੂਵੇ ਜਾਂਦੇ ਜਾਂਦੇ ਕਰਮਾਂ ਵਾਲੀ ਚੰਗੀ ਕਮਾਲ ਕਰ ਜੂਗੀ। ਬਾਕੀ ਹਵਾਨਾ ਚੱਡਾ ਤੁਸੀਂ ਵੇਖੋ ਕਰਮਾਂ ਵਾਲੀ, ਠੀਕ ਆ ਜੀ, ਬਹੁਤ ਸੋਹਣਾ ਬਣਾਈ ਖੜੀ ਆ।
ਦੂਜੇ ਸੂਏ।
ਟਾਈਮ ਥੋੜਾ ਜਿਹਾ ਜ਼ਰੂਰ ਉੱਪਰ ਹੋ ਗਿਆ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਵਿੱਚੇ ਨੋਟ ਕਰਾ ਦਿੰਦੇ ਆ। ਟਾਈਮ ਉੱਪਰ ਹੋ ਗਿਆ, ਕੋਈ 2 2.5 2.5 ਘੰਟੇ ਜਿਹੜਾ 3 ਘੰਟੇ ਉੱਪਰ ਜਿਹੜਾ ਸਮਾਂ ਹੁੰਦਾ ਜਾ ਰਿਹਾ ਸੀਗਾ, ਠੀਕ ਆ ਜੀ। ਉਹਦੇ ਕਰਕੇ ਪਸ਼ੂ ਥੋੜੇ ਜਿਹੇ ਕਾਹਲੇ ਵੀ ਪਏ ਆ ਚੋਣ ਚਵਾ ਦੇ ਲਈ।
ਹਾਂ,
ਸਰਬਜੀਤ, ਕੀ ਮੁੱਲ ਕੀ ਡਿਮਾਂਡ ਰਹੂਗੀ ਭਰਾ?
ਇਹਦੀ ਰਾਜ ਵੀਰੇ ਆਪਾਂ ਭਾਵੇਂ 75 ਕਰਾ ਲਓ, ਭਾਵੇਂ 72 ਕਰਾ ਲਓ, ਆਪਾਂ 70 ਦੀ ਦੇ ਦਾਂਗੇ ਵੱਛੀ ਇਹ।
70 ਦੀ ਦੇ ਦਈਏ।
ਹਾਂਜੀ।
ਬਾਕੀ ਥੋੜੀ ਬਹੁਤੀ ਮੌਕੇ ਤੇ ਮਾਣ ਤਾਨ ਵੇਖ ਲਿਆ ਜੀ।
ਚਲੋ ਮਾਣ ਤਾਨ ਥੋੜਾ ਬਹੁਤ ਆਪਾਂ ਕਰ ਦਾਂਗੇ, ਚਲੋ ਪਰ ਇਹ ਵੈਸੇ ਜਾਇਜ਼ ਹੀ ਕੀਤਾ ਤੇ।
ਠੀਕ ਆ, ਠੀਕ ਆ।
ਹਾਂਜੀ, ਵੱਛੀ ਚੰਗੀ ਹੈ ਰਾਜ।
ਲਓ ਵੀ 70,000 ਦੀ, 16 ਲੀਟਰ ਤੋਂ ਪਲੱਸ ਦੁੱਧ ਆ ਵੱਛੀ ਥੱਲੇ ਤੇ 70,000 ਸਰਬਜੀਤ ਕਹਿੰਦਾ ਵੀ ਆਪਾਂ ਲੈਣਾ ਲੈਣਾ ਜਿਹੜਾ
ਹਾਂ, ਵੱਛੀ ਬਹੁਤ ਪਿਆਰੀ ਆ। ਅਜੇ ਅਜੇ ਮੈਲੇ ਤੋਂ ਨਹੀਂ ਸਟਾਰਟ ਹੋਈ, ਕੱਲ ਇਹਨੇ ਮਾੜਾ ਜਿਹਾ ਮਾਰਿਆ, ਮੇਰੇ ਖਿਆਲ ਨਾਲ ਵੀ 18 19 ਕਿਲੋ ਨੂੰ ਟੱਚ ਕਰੂਗੀ ਵੱਛੀ ਇਹ।
ਵੀ ਲਾਊ ਟਾਪ ਅਜੇ 2-3 ਲੀਟਰ ਦਾ ਲਾ ਦੂਗੀ ਜੇ ਚੰਗੇ ਫਾਰਮਰ ਭਰਾ ਕੋਲ ਚਲੇ ਜੇ।
ਹਾਂਜੀ ਹਾਂਜੀ ਹਾਂ
ਵੀ ਹਜੇ 8-9 ਦਿਨਾਂ ਦੇ ਵਿੱਚ ਤੇ ਬਾਹਰੀ 13 ਦਿਨੀ ਵੈਸੇ ਨਾਰਮਲ 13 ਦਿਨਾਂ ਤੋਂ ਬਾਅਦ ਮੈਲਾ ਤੁਰਦਾ ਪਸ਼ੂ,
ਹਾਂ, ਮੈਲਾ ਗਾ। ਹਾਂਜੀ, ਅਜੇ ਖੁੱਲੂਗੀ ਮੇਰੇ ਹਿਸਾਬ ਨਾਲ ਪੂਰੀ, ਹੋ ਸਕਦਾ ਉਹ ਕਰ ਜੇ ਤੇ 20 ਵੀ ਕਰ ਜੇ, ਨਹੀਂ ਤੇ 18 19 ਤੇ ਪੱਕਾ ਹੀ ਆ ਨਾ ਵੀ ਇੰਨਾ ਕਰੂਗੀ।
ਦੇਣਾ ਚਾਹੀਦਾ ਦੁੱਧ। ਲਓ ਜੀ ਕੰਪੈਕਟ ਆਰਡਰ ਦੇ ਵਿੱਚ ਆ ਦੋਸਤੋ ਵਹਿੜਾਂ ਅਕਸਰ ਦੁੱਧ ਚੰਗਾ ਚਵਾਈ ਜਾਂਦੀਆਂ ਨੇ। ਸੋ ਪਸੰਦ ਆਊਗੀ ਕੁਆਲਿਟੀ ਮੇਰਾ ਭਰਾ ਤੁਸੀਂ ਪੂਰੀ ਦੇਖ ਲਓ, ਅੰਗ ਦੇਖ ਲਓ, ਸਰੀਰ ਵੇਖ ਲਓ, ਬਿਲਕੁਲ ਛਾਂਟਵਾਂ ਸਰੀਰ ਆ ਵੱਛੀ ਦਾ, ਕੋਈ ਵਾਧੂ ਕੋਈ ਪੇਟ ਨਹੀਂ ਛੱਡਿਆ ਗਿਆ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਗਾ, ਉੱਪਰੋਂ ਬਿਲਕੁਲ ਫਲੈਟ ਆ ਤੇ ਹਾਈਟ ਕੱਦ ਦੀ ਬਹੁਤ ਸੋਹਣੀ ਆ। ਇਹ ਦੋਸਤੋ ਪਹਿਲੇ ਨੰਬਰ ਤੇ ਵੱਛੀ ਤੁਹਾਨੂੰ ਦਿਖਾਤੀ ਆਪਾਂ ਚਾਰ ਦੰਦ। ਇੱਧਰ ਇੱਕ ਹੋਰ ਤੋਹਫਾ ਦਿਖਾਉਣੇ ਆ, ਸਰਬਜੀਤ ਨੇ ਦੋ ਤੋਹਫੇ ਲਿਆਂਦੇ ਆ ਤੇ ਦੋਵੇਂ ਕਮਾਲ ਦੇ ਆ। ਇੱਧਰ ਇੱਕ ਵਹਿੜ ਜਿਹੜੀ ਤੁਸੀਂ ਦੇਖੋਗੇ HF breed ਦੇ ਵਿੱਚ ਆ, ਡੱਬੀ ਵਹਿੜ ਆ ਤੇ ਬਾਕੀ ਸਰਬਜੀਤ ਤੋਂ ਆਪਾਂ ਡਿਟੇਲ ਲੈਣੇ ਆ। ਇਹਦਾ ਕੀ ਸੂਆ ਵੀਰ?
ਇਹਦਾ ਦੂਜਾ ਸੂਆ ਰਾਜ ਵੀਰੇ।
ਦੂਸਰਾ ਸੂਆ।
ਹਾਂਜੀ, ਇਹਨੂੰ ਅੱਜ 4 ਕੁ ਦਿਨ ਹੀ ਹੋਏ, 5 ਹੋ ਗਏ ਹੋਣਗੇ,
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਜੀ? 4-5 ਦਿਨ।
ਪੰਜਵੇਂ ਛੇਵੇਂ ਦਿਨ ਦੇ ਵਿੱਚ ਆਏ।
ਠੀਕ ਆ।
ਹਾਂ,
ਲਓ ਵੀ ਪੰਜਵਾਂ ਛੇਵਾਂ ਦਿਨ ਦੋਸਤੋ, ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਸਮਾਂ ਹੈ। ਤੇ ਸਰਬਜੀਤ ਇਹਦੇ ਬੱਚਾ ਮਗਰ ਵੱਛੀ, ਮਗਰ ਵੱਛੀ ਆ ਗਈ ਆ।
ਵੱਛੀ ਹੈ ਜੀ, ਮੱਛੀ ਹੈ, ਬਹੁਤ ਵਧੀਆ HF breed ਦੀ ਵੱਛੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਮਗਰ ਇਹਦੇ ਵੀ ਵੱਛੀ ਆ ਗਈ ਆ ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਦੂਜਾ ਸੂਆ। ਇੱਧਰ ਤੁਸੀਂ ਦੇਖੋ ਠੀਕ ਹੈ, ਜੁਗਾੜ ਜਗੂੜ ਤੁਸੀਂ ਵੇਖੋ ਕਰਮਾਂ ਵਾਲੀ ਕੀ ਲਈ ਖੜੀ ਆ, ਵੇਖੋ
ਆਹ ਵੇਖੋ, ਬਹੁਤ ਵਧੀਆ ਨਾ ਬਹਾਨੇ ਤੇ ਨਾੜਾ ਵੇਖੋ, ਉਂਗਲ ਉਂਗਲ ਜਿੱਡੀ ਮੋਟੀ ਨਾੜ ਆ ਤੇ ਕੋਈ ਪਰਵਾਹ ਨਹੀਂ ਇਹਨੂੰ, ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਆਹ ਦੇਖੋ ਜੀ, ਆਹ ਦੇਖੋ ਜੀ। ਸੋ ਵੇਣ ਕਰੋ ਚੈੱਕ ਜੀ ਹਵਾਨੇ ਚੱਡੇ ਦੇ ਉੱਪਰ, ਬਾਕੀ ਅਗਲੇ ਪਿਛਲੇ ਥਣ ਦੇਖੋ।
ਹਾਂਜੀ, ਆਏ
ਉਹ ਲੱਤ ਛੱਡਦਾ ਜਿਵੇਂ ਆਪਾਂ ਕਹਿ ਦਈਏ ਨਾ ਵੀ ਪਸ਼ੂ ਐਨੀਮਲ ਨੂੰ ਪਤਾ ਨਹੀਂ ਹੁੰਦਾਗਾ, ਠੀਕ ਆ ਜੀ। ਥੋੜਾ ਜਿਹਾ ਆਪਣੇ ਕਰਕੇ ਜਾਂ ਥੋੜਾ ਜਿਹਾ ਉੱਪਰਾ ਬੰਦਾ ਕਰਕੇ ਬੇਸ਼ੱਕ ਕਾਹਲਾ ਪੈਂਦਾ, ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਹੈ ਨਾ।
ਨਾ ਨਾ ਕਦੀ ਪਾਇਆ ਹੀ ਨਹੀਂ ਆਪਾਂ ਰਾਜ ਵੀਰੇ ਉਦੋਂ ਦਾ।
ਠੀਕ ਆ ਜੀ, ਠੀਕ ਆ।
ਹਾਂ, ਅਜੇ ਤਾਂ ਵੱਛੀਆਂ ਅੰਦਰ ਕਰਕੇ ਥੋੜਾ ਜਿਹਾ ਕਾਹਲੀਆਂ ਪੈ ਜਾਂਦੀਆਂ ਵਾ, ਵੱਛੀਆਂ ਲੱਗ ਗਈਆਂ ਹੁਣ ਤੇ ਕਰਮ ਵਾਲੀਆਂ ਨੂੰ ਪਰਵਾਹ ਹੀ ਨਹੀਂ, ਭਾਵੇਂ ਨਿਆਣੇ ਥੱਲੇ ਬੈਠੇ ਰਹਿਣ।
ਹਾਂ ਪਰਵਾਹ। ਅੱਛਾ ਸਰਬਜੀਤ ਇੱਕ ਗੱਲ ਵੀਰੇ ਇਹ ਆ ਵੀ ਪੰਜਾਂ ਛੇਆਂ ਦਿਨਾਂ ਦੇ ਦੌਰਾਨ ਹੁਣ ਦੁੱਧ ਕਿੰਨੇ ਦੇ ਥੱਲੇ?
ਦੁੱਧ ਇਹਦੇ ਥੱਲੇ ਰਾਜ ਵੀਰੇ ਇਸ ਟਾਈਮ 28 ਤੋਂ ਬਾਹਰ ਆ, 29 30 ਕਰਾਉਂਦੀ ਆ, ਚਲੋ ਆਪਾਂ 28 ਕਹਿ ਦਿੰਦੇ ਹਾਂ, ਭਾਵੇਂ ਕੋਈ ਬੌਲਾ ਮੰਨ ਲੇ, ਭਾਵੇਂ ਕੋਈ ਦੁੱਧ ਮੰਨ ਲੇ, ਦੁੱਧ ਚਲੋ ਦੁੱਧ ਹੀ ਮੰਨੋ, ਪੰਜਵੇਂ ਛੇਵੇਂ ਦਿਨ ਦੇ ਵਿੱਚ ਦੁੱਧ ਆ ਗਿਆ ਵਾ।
28 ਕਿਲੋ। ਆਹ
ਆਹ ਹਾਂਜੀ ਹਾਂਜੀ, 28 ਲਈ ਤੋਂ ਪਲੱਸ ਹੈ।
ਕੱਚਾ ਦੁੱਧ ਮੰਨ ਲੈ, ਕੋਈ ਦੁੱਧ ਹੀ ਮੰਨ ਲੈ ਚਲੋ ਵੀ 28 ਲੀਟਰ ਤੋਂ ਪਲੱਸ ਪਲੱਸ ਹੀ ਆ। ਲੈ ਵੀ 28 ਲੀਟਰ ਤੋਂ ਦੋਸਤੋ ਬਾਰ-ਬਾਰ ਦੁੱਧ ਹੀ ਦੁੱਧ ਦਾ ਕਰਮ ਵਾਲੀ ਦੇ ਥੱਲੇ ਹਜੇ ਸਟਾਰਟਿੰਗ ਵੇਖੋ ਤੁਸੀਂ ਪੰਜਾਂ ਛੇਆਂ ਦਿਨਾਂ ਦੀ।
ਹਾਂ, ਇਹ ਆਪਾਂ ਨੂੰ ਪਹਿਲੇ ਸੂਏ ਦਾ ਉਹਨਾਂ 37 ਕਿਲੋ ਮਿਲਕਿੰਗ ਦੱਸਿਆ ਇਹਦੀ।
ਓਕੇ ਓਕੇ
ਹਾਂਜੀ, 35 ਤੋਂ ਪਲੱਸ, ਤੇ ਜੇ ਮੰਨ ਲਓ 35 ਵੀ ਚਵਾਇਆ ਹੋਵੇ ਤੇ ਐਤਕੀ 40 ਤਾਂ ਚਵਾਉਣਾ ਚਾਹੀਦਾ ਇਹਨੂੰ ਕਰਮ ਵਾਲੀ ਨੂੰ। ਜੇ ਹੁਣੇ 30 ਲੀਟਰ ਤੇ ਪਹੁੰਚ ਗਈ ਆ ਛੇਵੇਂ ਦਿਨ ਚ, ਅਜੇ ਮੈਲਾ ਮਾਰੂਗੀ ਤੇ ਜੇ ਵੰਡ ਵੁੰਡ ਚੰਗਾ ਖਾਣ ਲੱਗ ਪਈ ਤੇ ਚੱਲ ਜੂਗੀ 35 ਤੋਂ ਪਲੱਸ ਤੇ ਜਾਣਾ ਹੀ ਚਾਹੀਦਾ ਇਹਨੂੰ।
ਆਹ ਠੀਕ ਆ ਜੀ।
ਹਾਂ,
ਲਓ ਵੀ 35 ਲੀਟਰ ਤੋਂ ਸਰਬਜੀਤ ਕਹਿੰਦਾ ਵੀ ਗੱਲਾਂ ਬਾਹਰ ਦੀਆਂ ਹੋਣੀਆਂ ਨੇ, ਠੀਕ ਆ ਜੀ। ਤੇ ਹੁਣ ਇਸ ਵਕਤ ਹੀ 28 28 ਲੀਟਰ ਨੂੰ ਮਖੌਲ ਕਰਨ ਡਈ ਆ ਕਰਮਾਂ ਵਾਲੀ। ਤੇ ਬਾਕੀ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਹੀ ਸਮਾਂ। ਵੈੜ ਤੁਸੀਂ ਦੇਖੋ, ਬਾਕੀ ਰੰਗ ਪ੍ਰਿੰਟ ਵੇਖੋ, ਫੈਸ਼ਨ ਫੂਸ਼ਨ ਕਰੋ ਚੈੱਕ, ਉੱਪਰੋਂ ਬਿਲਕੁਲ ਸਟੇਟ।
ਬੋਨ ਬਾਣ ਦੀ ਤੁਸੀਂ ਕਰੋ ਚੈੱਕ, ਬੋਨ ਬਿਲਕੁਲ ਸਟ੍ਰੇਟ, ਫਲੈਟ, ਬਿਲਕੁਲ ਇੱਕ ਸਾਰ।
ਅਜੇ ਤਾਂ ਪੂਰੀ ਤਹਿ ਨਹੀਂ ਖੋਲੀ ਇਹਨੇ, ਸੂ ਸਵਾ ਦੇ ਵਿੱਚ ਪਹੂ ਆਇਆ ਹੁੰਦਾ ਨਾ।
ਹਾਂ।
ਤੇ ਇਹਦਾ ਕਰਕੇ ਵੀ ਥੋੜਾ ਜਿਹਾ ਲੱਗਦਾ।
ਲਓ ਵੀ ਵਹਿੜ ਸਾਰੀ ਸਾਰੀ ਬਹੁਤ ਕਮਾਲ ਦੀ ਆ। ਤੁਹਾਨੂੰ ਇੱਕ ਵਾਰੀ ਆਪਾਂ ਤੋਰ ਕੇ ਖੋਲ ਕੇ ਦਰਸ਼ਨ ਕਰਾਉਣੇ ਆ ਤੇ ਫਿਰ ਗੱਲਬਾਤ ਵਧੇਰੇ ਪਤਾ ਲੱਗੂਗੀ, ਉਨੀ ਗਾਂਹ ਦੀ ਹੈ ਤੇ ਉਨੀ ਪਛਾਂ ਦੀ ਆ।
ਹਾਂਜੀ,
ਸੋ ਪੱਟਾਂ ਦੇ ਸੰਨ ਦੇ ਵਿਚਕਾਰ ਅਡਰ ਤੇ 28 ਲੀਟਰ ਤੋਂ ਪਲੱਸ ਪਲੱਸ ਇਹਦੇ ਥੱਲੇ ਇਸ ਵਕਤ ਦੁੱਧ ਹੀ ਆ, ਬੌਲੇ ਬੋਲੇ ਚੋਂ ਤਾਂ ਬਾਹਰ ਹੀ ਆਈ ਆ, ਠੀਕ ਆ ਜੀ। ਆਹ ਕਰੋ ਚੈੱਕ। ਸੋ ਹਵਾਨੇ ਚੱਡੇ ਦੀ ਦੇਖੋ। ਬਾਕੀ ਇੱਧਰ ਇੱਕ ਵਾਰੀ ਲੰਬਾ ਆਪਾਂ ਤੁਹਾਨੂੰ ਤੋਰ ਤੋਰ ਕੇ ਤਸੱਲੀ ਨਾਲ ਦਿਖਾਉਣੇ ਆ। ਸੋ ਮਗਰ ਵੱਛੀ ਆ, ਬੱਚਾ ਵੀ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਬੱਚਾ ਵੀ ਪ੍ਰੋਪਰ ਤੁਹਾਨੂੰ ਦਿਖਾ ਦਿੱਤਾ ਆਪਾਂ ਨਾਲ। ਸੋ ਮਗਰ ਵੱਛੀ ਇਹਦੇ। ਲੈ ਸਰਬਜੀਤ ਜੀ, ਇੱਕ ਮਿੰਟ ਮਾੜਾ ਰੋਕੀਂ ਇੱਥੇ। ਲਓ ਜੀ, ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ, ਉਲਟ ਬਹਿਣੀ, ਬਹਿਣੀ ਵਾਲੇ ਪਾਸੇ ਤੁਸੀਂ ਚੈੱਕ ਕਰੋ। ਨਾੜੀ ਨੂੜੀ ਦੇਖੋ ਜੀ, ਮੋਟੀ ਵੇਨ, ਬਾਕੀ ਮਿਲਕ ਨਾੜੀ ਤੇ ਪੂਰਾ ਇੱਕ ਜਿਵੇਂ ਜਾਲ ਹੀ ਵਿਛਿਆ ਪਿਆ, ਠੀਕ ਆ ਜੀ, ਹਵਾਨੇ ਚੱਡੇ ਦੇ ਉੱਪਰ ਨਾੜਾਂ ਦਾ, ਵੇਨ ਦਾ। ਸੋ ਸਪੇਸ ਵੰਡ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਆਹ ਦੇਖੋ। ਸੋ ਪੂਰੀ ਖਬਰਦਾਰ ਆ ਹਵਾਨੇ ਚੱਡੇ ਵਾਲੀ ਸਾਈਡ ਤੋਂ ਦੋਸਤੋ, ਦੁੱਧ ਚੰਗਾ ਚਵਾ ਜੂਗੀ। ਸੋ 35 ਲੀਟਰ ਜਾਂ 35 ਤੋਂ ਬਾਹਰ ਚੱਲਣ ਦੀ ਫੁੱਲ ਬਟਾ ਫੁੱਲ ਸੰਭਾਵਨਾ। ਇਸ ਵਕਤ 28 ਲੀਟਰ ਤੋਂ ਬਾਹਰ ਜਿਹੜਾ ਮਿਲਕ ਕੇ ਚਵਾ ਰਹੀ ਆ, ਠੀਕ ਆ ਜੀ। ਆਹ ਦੇਖੋ। ਸੋ ਬਣਿਆ ਥਣਿਆ ਐਨੀਮਲ, ਬਣਿਆ ਥਣਿਆ ਦੋਸਤੋ ਪਸ਼ੂ ਕਿਸੇ ਟਾਈਮ ਵੀ ਕਿਸੇ ਭਰਾ ਨੇ ਵੇਖਣਾ, ਹੱਕ ਬਣਦਾ ਤੁਹਾਡਾ ਕੋਈ ਦੋ ਟਾਈਮ ਚੋ ਕੇ ਵੇਖਣ ਦਾ, ਮੌਕੇ ਤੇ ਪਹੁੰਚ ਕੇ ਵੇਖਣ ਦਾ। ਬਾਕੀ ਵੈੜ ਸਾਰੀ ਦੀ ਸਾਰੀ ਬਹੁਤ ਜ਼ਿਆਦਾ ਕਮਾਲ ਆ ਤੇ 28 ਲੀਟਰ ਤੇ ਹੁਣ ਮੇਰਾ ਭਰਾ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਸੋ ਫਾਰਮ ਫੁਰਮ ਦੇ ਵਿੱਚ ਕਿਸੇ ਭਰਾ ਨੇ ਖੁੱਲ੍ਹੀ ਛੱਡ ਦਿੱਤੀ, ਬਾਕੀ ਸਾਈਲੇਜ ਤੇ ਜਾਂ ਹੋਰ ਵੀ ਕੋਈ ਡਾਈਟ ਪਲਾਨ ਹੈ ਕਿਸੇ ਭਰਾ ਦਾ ਐਡਵਾਂਸ ਰਿਹਾ ਤੇ 35 ਲੀਟਰ ਤੋਂ ਪਲੱਸ ਚਵਾ ਜੂਗੀ।
ਚੱਲ ਹਾਂ, ਚਾਰ ਤੇ ਹੋਰ ਵਾਜੂਗੀ ਰਾ ਵੀਰੇ, ਅਜੇ ਆਪਣੇ ਕੋਲ ਤੂੜੀ ਸਟਾਲਾ ਹੀ ਆ ਬਸ।
ਤੇ ਤੁਹਾਡੇ ਕੋਲ ਤਾਂ ਸਰਬਜੀਤ ਉਹ ਬਸ ਡਰਾਈ ਦੇ ਵਿੱਚ ਤੂੜੀ ਪੈ ਰਹੀ ਹੈ ਤੇ ਬਰਸੀਨ ਪੈ ਰਿਹਾ ਬਸ ਬਸ।
ਹਾਂਜੀ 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 ਹਾਂਜੀ
ਇਹਨਾਂ ਨੂੰ ਖਾਸ ਤੌਰ ਤੇ ਕੋਈ ਸਾਈਲੇਜ ਦੀ ਵਧੇਰੇ ਲੋੜ ਆ।
ਹਾਂ, ਵਧੇਰੇ ਲੋੜ ਆ ਉਹ ਚ ਤੇ ਫਿਰ ਕਮਾਲਾਂ ਕਰ ਦੂਗੀ ਪੂਰੀਆਂ ਤੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਬਾਕੀ ਨਿਗਾਹ ਦੇ ਵਿੱਚੋਂ ਕੱਢ ਲਈ ਹੈ ਤੁਸੀਂ ਸਾਰੇ ਵੀਰਾਂ ਨੇ। ਉਮੀਦ ਕਰਦੇ ਹਾਂ ਚੀਜ਼ ਚੰਗੀ ਲੱਗੀ ਹੋਵੇਗੀ, ਠੀਕ ਆ ਜੀ। ਸੋ ਇੰਨੇ ਲੀਟਰ ਜਿਹੜੇ ਭਰਾ ਪਾਰਖੂ ਆ, ਖਿਡਾਰੀ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੇਖ ਕੇ ਵੀ ਸ਼ੈ ਕੀ ਆ। ਤੇ ਸਰਬਜੀਤ, ਇਹਦੀ ਡਿਮਾਂਡ ਭਰਾ ਕੀ ਕਰਤੀ?
ਡਿਮਾਂਡ ਰਾਜ ਵੀਰੇ ਚਲੋ ਮਿਲਕਿੰਗ ਦੇ ਹਿਸਾਬ ਨਾਲ ਤੇ ਬਹੁਤ ਮੁੱਲ ਹੁੰਦੇ ਹੁਣ ਵਹਿੜਾਂ ਤੁਹਾਨੂੰ ਪਤਾ, ਪਰ ਆਪਾਂ ਚਲੋ ਜਾਇਜ਼ ਹੀ ਕਰਾਂਗੇ। ਕਰਾਉਣ ਨੂੰ ਭਾਵੇਂ 20 ਕਰਾ ਲਓ, 15 ਕਰਾ ਲਓ, ਆਪਾਂ 10 ਕਰ ਦਿੰਦੇ, 10 ਮੁੱਲ।
ਹਾਂ, ਇੱਕ 10, ਇੱਕ 10 ਦੇ ਵਿੱਚੋਂ ਕੀ ਛੱਡਦਾ ਵੀਰੇ ਮਾਣ ਤਾਣ ਆਪਣੇ ਲਈ?
ਹਾਂਜੀ, ਚਲੋ 8 ਕਰ ਦਿੰਦੇ ਆ।
ਮੈਂ ਨਾ 8 ਵੀ ਨਹੀਂ ਕਰਨਾਗਾ, ਹੋਰ ਕਰਦੇ।
ਅੱਛਾ ਜੀ, ਤੁਸੀਂ ਦੱਸ ਦਿਓ, ਕੋਈ ਨਹੀਂ।
ਮੈਂ ਨਾ ਹੋਰ, ਮੈਂ ਨਾ ਲਾ ਕੇ ਹੋਰ ਸੁੱਟ ਦਈਏ, ਕੋਈ 3 5 ਦੀ ਕਰ ਦਈਏ, ਵੇਖ ਲਈਏ।
ਚਲੋ 5 ਦੀ ਕਰ ਦਿੰਦੇ ਹਾਂ ਨਾ।
ਬਾਕੀ ਆਏਗਾ ਆਪਣੇ ਭੈਣ ਭਰਾ ਨੇ ਸਾਰੇ, ਉਹਨਾਂ ਦਾ ਫਿਰ ਵੀ ਕਿਸੇ ਵੀਰ ਦੀ ਵਿਉਂਤ ਬਣੀ ਤੇ ਮਾਨਤਾਨ ਜ਼ਰੂਰ ਕਰਨਾ।
ਹਾਂ ਕੋਈ ਨਹੀਂ, ਹਾਂ ਥੋੜਾ ਬਹੁਤਾ ਮਾਣ ਤਾਨ ਕੋਈ ਨਹੀਂ ਕਰ ਦਾਂਗੇ ਵਿੱਚੋਂ ਉਹਦੇ ਤੇ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ ਨਾ 5 ਦੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਵੀ ਭਰਾਵੋ, ਬਾਕੀ ਕਿਸ ਰੇਟ ਕਿਸ ਭਾਅ ਪੜਤੇ ਦੇ ਵਿੱਚ ਪਸ਼ੂ ਐਨੀਮਲ ਪੈਂਦੇ ਆ, ਇੰਨੀ ਮਿਲਕਿੰਗ ਵਾਲੇ ਸਾਰੇ ਵੀਰਾਂ ਨੂੰ ਪਤਾ, ਕੋਈ ਵੀਰ ਅਣਜਾਣ ਨਹੀਂ ਹੈਗਾਗਾ।
1,05,000 ਦੀ ਸਰਬਜੀਤ ਆਂਹਦਾ ਵੀ ਆਪਾਂ ਛੱਡ ਦਵਾਂਗੇ ਜੇ ਵੀ ਭਰਾ ਇੱਥੋਂ ਤੱਕ ਕਹਿ ਦਿੱਤਾ। ਅੱਗੇ ਮੇਰਾ ਭਰਾ ਤੁਸੀਂ ਵੇਖ ਲਿਆ ਜੇ, ਬਹੁਤ ਸੋਹਣੇ ਹਵਾਨੇ ਚੱਡੇ ਦੇ ਵਿੱਚ, ਵੰਡਾਂ ਵਿਰਲਾਂ ਬਹੁਤ ਜ਼ਿਆਦਾ ਕਮਾਲ ਆ। ਨਾਲ ਦੀ ਨਾਲ ਤੁਸੀਂ ਚਵਾਈ ਜ਼ਰੂਰ ਦੇਖ ਲਿਓ, ਠੀਕ ਆ ਜੀ। ਚਵਾਈ ਤੁਹਾਨੂੰ ਆਪਾਂ ਵਿੱਚੇ ਕਰਕੇ ਦਿਖਾਤੀ ਆ ਵੀਡੀਓ ਤੇ। ਸੋ ਉਮੀਦ ਕਰਦੇ ਆ ਵਹਿੜਾਂ ਚੰਗੀਆਂ ਲੱਗੀਆਂ ਹੋਣਗੀਆਂ, ਪਸੰਦ ਲੱਗੇ ਹੋਣਗੇ ਪਸ਼ੂ। ਦੋ ਵਹਿੜਾਂ ਨੇ, ਦੋਵੇਂ ਬਾ ਕਮਾਲ ਨੇ, ਠੀਕ ਆ ਜੀ। ਵੰਗਾ ਰੱਸੀ ਜੂੜ ਕਿਸੇ ਭਰਾ ਨੇ ਪਾਉਣਾ ਪਾ ਲਵੇ, ਨਹੀਂ ਪਾਉਣਾ ਤੇ ਆਂਹਦੇ ਕੁਛ ਨਹੀਂਗੇ ਇਹ ਪਸ਼ੂ, ਠੀਕ ਆ ਜੀ। ਠੰਡੇ ਧੀਰੇ ਨੇ, ਸੀਲ ਸਲਾਗਾ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਭੈਣਾਂ ਬੈਠ ਕੇ ਚਵਾਈ ਕਰੀ ਚੱਲਣ, ਬੱਚਾ ਬੈਠ ਕੇ ਚਵਾਈ ਕਰੀ ਚੱਲੇ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਸੋ ਦੋਵੇਂ ਅੱਜ ਐਨੀਮਲ ਸਰਬਜੀਤ ਸਿੰਘ ਹੋਣਾਂ ਦੇ ਕੋਲੇ ਵਿਕਾਊ ਆ, ਪਿੰਡ ਚੋਹਲਾ ਸਾਹਿਬ। ਤੇ ਸਰਬਜੀਤ, ਇੱਕ ਨੰਬਰ ਵੀਰੇ ਕਰ ਸਾਂਝੇ ਆਪਣੇ।
ਹਾਂਜੀ, 8872848324।
ਠੀਕ ਹੈ ਵੀਰੇ। ਲਓ ਵੀ ਨੰਬਰ ਵੀਰ ਸਰਬਜੀਤ ਸਿੰਘ ਹੋਣਾਂ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਵਿਜ਼ਿਟ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।